ਕਬੱਡੀ ਦੇ ਨਾਲ ਜੁੜੀ ਹੋਈ ਇੱਕ ਬਹੁਤ ਮਾੜੀ ਖਬਰ ਆ ਰਹੀ ਹੈ। ਚੱਲਦੇ ਟੂਰਨਾਮੈਂਟ ਦੇ ਵਿੱਚ ਜਿੱਥੇ ਬਹੁਤ ਵੱਡੇ ਪਲੇਅਰ ਮੌਜੂਦ ਸੀ ਤੇ ਸਭ ਤੋਂ ਵੱਡੀ ਗੱਲ ਮਨਕੀਰਤ ਔਲਖ ਇਸ ਟੂਰਨਾਮੈਂਟ ਦੇ ਵਿੱਚ, ਇਸ ਮੈਚ ਦੇ ਵਿੱਚ ਪਹੁੰਚ ਰਹੇ ਸੀ। ਪੁਲਿਸ ਦੇ ਵੱਡੇ ਅਫਸਰ ਤੇ ਇੱਕ ਸੰਸਥਾ ਦੇ, ਧਾਰਮਿਕ ਸੰਸਥਾ ਦੇ ਨਾਲ ਜੁੜੇ ਹੋਏ ਵੱਡੇ ਜਿਹੜੇ ਧਾਰਮਿਕ ਆਗੂ ਉੱਥੇ ਮੌਜੂਦ ਸੀ। ਇੰਨਾ ਸਖਤ ਪਹਿਰਾ ਸੀ ਉੱਥੇ, ਤਿੰਨ ਜਾਣਿਆਂ ਵੱਲੋਂ ਸ਼ਰੇਆਮ ਆ ਕੇ ਗਰਾਊਂਡ ਦੇ ਵਿੱਚ ਠਾਹ ਠਾਹ ਕਰਾ ਦਿੱਤੀ ਗਈ ਤੇ ਬਾਅਦ ਦੇ ਵਿੱਚ ਮੌਕੇ ਤੇ ਇੱਕ ਬਹੁਤ ਵੱਡਾ ਕਬੱਡੀ ਦੇ ਨਾਲ ਜੁੜਿਆ ਹੋਇਆ ਇੱਕ ਨਾਮ ranabalachoriya ਇਸ ਦੁਨੀਆ ਦੇ ਵਿੱਚ ਨਹੀਂ ਰਿਹਾ। ਸਭ ਤੋਂ ਵੱਡੀ ਖਬਰ ਆ ਰਹੀ ਹੈ ਕਿ ਇਹ ਸਾਰੀ ਚੀਜ਼ ਦੀ ਸੀਸੀਟੀਵੀ ਜਿਹੜੀ ਇੱਕ ਵੀਡੀਓ ਵੀ ਬਣੀ ਰਹੀ ਸੀ, ਕਿਉਂਕਿ ਕਬੱਡੀ ਮੈਚ ਦਾ ਅਕਸਰ ਤੁਸੀਂ ਵੇਖਿਆ ਕਿ ਲਾਈਵ ਟੈਲੀਕਾਸਟ ਕੀਤਾ ਜਾਂਦਾ ਹੈ, ਲਾਈਵ ਦੇ ਵਿੱਚ ਆ ਗਿਆ ਕਿਸ ਤਰੀਕੇ ਦੇ ਨਾਲ ਹਮਲਾਵਰ ਸੀ ਜਿਹੜੇ ਉਹਨਾਂ ਨੇ ਗੋਲੀਆਂ ਚਲਾਈਆਂ ਤੇ ਇੱਕ ਕਬੱਡੀ ਦਾ ਬੜਾ ਜਾਣਿਆ ਪਛਾਣਿਆ ਨਾਮ ranabalachoriya ਉਹ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ। ਉਸ ਨੂੰ ਜਦੋਂ ਉਸ ਦੇ ਉੱਤੇ ਅਟੈਕ ਕੀਤਾ ਗਿਆ ਤੇ ਉਸ ਦੇ ਨਾਲ ਫੋਟੋ ਖਿਚਾਉਣ ਦੇ ਲਈ ਉਸ ਦੇ ਕੋਲ ਪਹੁੰਚੇ ਤੇ ਬਾਅਦ ਦੇ ਵਿੱਚ ਉਹਨਾਂ ਨੇ ਜਿਹੜੇ ਫੋਟੋ ਕਰਾਉਣ ਆਏ ਸੀ ਉਹਨਾਂ ਨੇ ਹੀ ਠਾਹ ਠਾਹ ਕਰਵਾ ਦਿੱਤੀ ਤੇ ranabalachoriya ਜਿਹੜਾ ਫੋਰਟਿਸ ਹਸਪਤਾਲ ਦੇ ਵਿੱਚ ਲਿਜਾਂਦਾ ਗਿਆ ਸੀ, ਉੱਥੇ ਜਾ ਕੇ ਉਸ ਜਿਹੜਾ ਕਬੱਡੀ ਦਾ ਪ੍ਰਮੋਟਰ ਸੀ, ਕਬੱਡੀ ਦਾ ਕੋਚ ਸੀ, ਉਹਨੇ ਦਮ ਤੋੜ ਦਿੱਤਾ। ਘਨਸ਼ਾਨਪੁਰੀਆ ਜਿਹੜੀ ਇੱਕ ਗੈਂਗ ਆ, ਉਹਨਾਂ ਨੇ ਸਾਰੀ ਜਿਹੜੀ ਕਾਰਵਾਈ ਕੀਤੀ, ਇਸ ਦੀ ਜ਼ਿੰਮੇਵਾਰੀ ਲਈ। ਉਹਨਾਂ ਨੇ ਆਖਿਆ ਕਿ ਇਹ ਜਿਹੜਾ ਖਿਡਾਰੀ ਸੀ, ਇਹ ਜਿਹੜਾ ਲਾਰੈਂਸ ਤੇ ਜਿਹੜਾ ਜੱਗੂ ਭਗਵਾਨਪੁਰੀਆ ਦੇ ਨਾਲ ਵਰਤਦਾ ਸੀ ਤੇ ਅਸੀਂ ਸਿੱਧੂ ਮੂਸੇ ਵਾਲੇ ਦਾ ਬਦਲਾ ਲਿਆ। ਸਿੱਧੂ ਮੂਸੇ ਵਾਲੇ ਨੂੰ ਜਿਹੜੇ ਮਾਰਨ ਵਾਲੇ ਸੀ ਉਹਨਾਂ ਦੀ ਜਿਹੜੀ ਜਿਹੜੀ ਉਹਨਾਂ ਦੀ ਆਪਾਂ ਕਹਿ ਸਕਦੇ ਹਾਂ ਕਿ ਉਹਨਾਂ ਦੀ ਜਿਹੜੀ ਠਹਿਰ ਇਸ ਨੇ ਕਰਾਈ ਸੀ ਰਾਣਾ ਬਲਾਚੌਰੀਆ ਨੇ, ਇਸ ਕਰਕੇ ਜਿਹੜਾ ਅਸੀਂ ਇਸ ਖਿਡਾਰੀ ਨੂੰ ਗਰਾਊਂਡ ਦੇ ਵਿੱਚ ਜਿਹੜਾ ਮਾਰਿਆ। ਤੁਹਾਨੂੰ ਦੱਸ ਦਿੰਦੇ ਹਾਂ ਕਿ ਟੂਰਨਾਮੈਂਟ ਦੇ ਵਿੱਚ ਰਾਣਾ ਬਲਾਚੌਰੀਏ ਨੇ ਕੰਪਾਈਨਾਂ ਦੇਣੀਆਂ ਸੀ, ਖਿਡਾਰੀਆਂ ਨੂੰ ਸਨਮਾਨਿਤ ਕਰਨਾ ਸੀ। ਬਹੁਤ ਵੱਡਾ ਟੂਰਨਾਮੈਂਟ ਸੀ, ਕਰੋੜਾਂ ਰੁਪਈਆ ਇਸ ਟੂਰਨਾਮੈਂਟ ਤੇ ਲਾਇਆ ਜਾ ਰਿਹਾ ਸੀ। ਕੰਪਾਈਨਾਂ ਦੇਣੀਆਂ ਸੀ, ਬੈਸਟ ਖਿਡਾਰੀਆਂ ਨੂੰ ਸਕਾਰਪੀਓ ਗੱਡੀਆਂ ਦੇਣੀਆਂ ਸੀ, ਨਾਲ ਨਕਦੀ ਦੋ ਦੋ ਲੱਖ ਰੁਪਈਆ ਵੀ ਦੇਣਾ ਸੀ। ਪਰ ਕਬੱਡੀ ਦੇ ਵਿੱਚ ਜਿਸ ਤਰੀਕੇ ਦੇ ਨਾਲ ਪਹਿਲਾਂ ਰਿਪੋਰਟਾਂ ਆਈਆਂ ਸੀ ਕਿ ਗੈਂਗਸਟਰਾਂ ਨੇ ਐਂਟਰੀ ਮਾਰ ਲਈ ਅਤੇ ਕਬੱਡੀ ਹੁਣ ਇਸ ਤੋਂ ਮੁਕਤ ਨਹੀਂ ਰਹੀ। ਇੱਕ ਬਹੁਤ ਵੱਡੇ ਸਿਆਸੀ ਆਗੂ ਨੇ ਇਹ ਗੱਲ ਆਖੀ ਸੀ ਕਿ ਕਬੱਡੀ ਦੇ ਟੂਰਨਾਮੈਂਟ ਵਿੱਚ